ਪਿਛਲੇ ਦਿਨੇ ਹਿੰਦੁਸਤਾਨ ਵਿੱਚ ਬੜਾ ਰੋਲਾ ਇੱਕ ਪਿਆ ਜਿਸ ਦਾ ਜਵਾਬ ਮੈਨੂੰ ਥਾਂ-ਥਾਂ ਤੇ ਦੇਣਾ ਪਿਆ। ਉਹ ਕਹਿਣ ਲੱਗੇ ਜਿਹੜਾ ਫਰਮ ਸੰਤ ਹੁੰਦਾ ਹੈ, ਉਹ ਤਲਵਾਰ ਬੰਦੂਕ ਚਲਾਉਣਾ ਉਸ ਦਾ ਕੰਮ ਨਹੀਂ ਹੁੰਦਾ। ਉਹਦਾ ਤਾਂ ਇੱਕ ਕੰਮ ਹੈ ਸਿਮਰਨ ਕਰਨਾ, ਪ੍ਰਭੂ ਨਾਲ ਜੁੜਨਾ ਤੇ ਪ੍ਰਭੂ ਨਾਲ ਜੋੜ। ਔਰ ਜੋ ਤੋਖ ਤਲਵਾਰ ਦੀ ਗੱਲ ਕਰੇ, ਤੀਰ ਦੀ ਗੱਲ ਕਰੇ ਉਹ ਇੱਕ ਸਿਪਾਹੀ ਹੋ ਸਕਦਾ ਹੈ, ਸੂਰਮਾ ਹੋ ਸਕਦਾ ਹੈ, ਗੁਰੂ ਨਹੀਂ ਹੋ ਸਕਦਾ, ਅਵਤਾਰ ਨਹੀਂ ਹੋ ਸਕਦਾ। ਇੱਕ ਪ੍ਰਚਾਰ ਇਤਨੇ ਜ਼ੋਰਾਂ ਨਾਲ ਸੀ ਔਰ ਤੂਫਾਨੀ ਢਾਗ ਨਾਲ ਇਹਦਾ ਅਗਰ ਕੌਮ ਮੁਕਾਬਲਾ ਨਾ ਕਰਦੀ ਤੋ ਕਿਮਾ ਕਰਨੀ ਸਾਡੇ ਉਪਰੋਂ ਇਹ ਤੂਫਾਨ ਲੰਘ ਜਾਣਾ ਸੀ ਪਰ ਕੌਮ ਦੇ ਵਿੱਚ ਕੁਝ ਜ਼ਿੰਦਾ ਬੰਦੇ ਸਨ ਜੀਣ ਦੇ ਜੱਗ ਦੇ ਬੰਦੇ ਸਨ ਉਹ ਅੱਗੇ ਆ ਗਏ ਹਰ ਸ਼ਹਿਰ ਵਿੱਚ ਉਹਨਾਂ ਦਾ ਇਹ ਪ੍ਰਚਾਰ ਸੀ ਜੋ ਤੀਰ ਦੀ ਗੱਲ ਕਰੇ ਤਲਵਾਰ ਦੀ ਗੱਲ ਕਰੇ ਬੰਦੂਕ ਦੀ ਗੱਲ ਕਰੇ ਲੜਾਈ ਦੀ ਗੱਲ ਕਰੇ ਸੂਰਮਾ ਹੈ ਗੁਰੂ ਥੋੜੀ ਹੈ ਸੰਤ ਥੋੜੀ ਹੈ ਅਗਰ ਥੋੜੀ ਹੈ ਫਗਦ ਕਿਸ ਤਰ੍ਹਾਂ ਹੁੰਦੇ ਨੇ ਸੰਦ ਕਿਸ ਤਰ੍ਹਾਂ ਹੁੰਦੇ ਨੇ ਉਹਨਾਂ ਨੇ ਵਿਆਖਿਆ ਥਾਂ ਥਾਂ ਤੇ ਕਰਨੀ ਸ਼ੁਰੂ ਕੀਤੀ ਆ ਗਾਂ ਦੀ ਗਾਈ ਕਰਨ ਤੋਂ ਪਹਿਲੇ ਇੱਕ ਨਿੱਕੀ ਜਿਹੀ ਗੱਲ ਮੈਂ ਥੋੜੀ ਝੋਲੀ 'ਚ ਰੱਖਨੇ ਹਾਂ ਕਿਦਰ ਬਾਅਦ ਵਿੱਚ ਮੈਂ ਭੁੱਲਣਾ ਜਾਵਾਂ ਕਿ ਅਸੀਂ ਪੰਜਾਬ ਵਿੱਚ ਸਿਰਫ ਪਾਣੀ ਕਿਸੇ ਦੀ ਜ਼ਿਆਦਾ ਪਾਣੀ ਸਰ ਐਸ ਤੋਂ ਜ਼ਿਆਦਾ ਤੇ ਇਸ ਪਾਣੀ ਕਿਸੇ ਦੀ ਨੂੰ ਘਟਾਉਣ ਦੀ ਕੋਸ਼ਿਸ਼ ਜਾਰੀ ਹੈ ਹਰ ਪਾਸੇ ਸਿਰਫ 5% ਦੀ ਤੇ 5% ਕਰਤੋਨਾ ਖਤਰਾ ਪ੍ਰਤੀਤ ਹੁੰਦਾ ਵੀ 5% ਵੀ ਕਿਉਂ ਜ਼ਿਆਦਾ ਹੈ ਇਹ 5% ਵੀ ਕਿਉਂ ਜ਼ਿਆਦਾ ਹੈ ਤੋਂ ਉਹਨਾਂ 50% ਦਿਆਂ ਦੇਤੇ ਡੋਰੇ ਡਾਲੇ ਜਾਂਦੇ ਨੇ ਕਿਸੇ ਨੂੰ ਰਾਧਾ ਸੌਮੀ ਬਣਾਉਣ ਦੀ ਕਿਸੇ ਨੂੰ ਨਿਰੰਕਾਰੀ ਬਣਾਉਣ ਦੀ ਕਿਸੇ ਦੇ ਅੱਗੋਂ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਨਿੰਦਾ ਕਰਕੇ ਕਿ ਚਲੋ ਗੁਰੂ ਹੋ ਸਕਦਾ ਹੈ ਤੇ ਸਿਰਫ ਗੁਰੂ ਨਾਮ ਹੀ ਹੋ ਸਕਦਾ ਬਾਕੀ ਨਹੀਂ ਇਸ ਤਰ੍ਹਾਂ ਦੀ ਗੱਲ ਕਰਕੇ ਔਰ ਬੜੇ ਵੱਡੇ ਪੈਮਾਨੇ 'ਚ ਬੜੇ ਵੱਡੇ ਪੱਧਰ ਤੇ ਔਰ ਦੇਸ਼ ਵਿਦੇਸ਼ ਵਿੱਚ ਇਹ ਪ੍ਰਚਾਰ ਆਉਂਦਾ ਹੈ ਬਦਕਿਸਮਤੀ ਇਹ ਇਸ ਪ੍ਰਚਾਰ ਦਾ ਅਪਸੀ ਕੋਈ ਬਹੁਤ ਵੱਡੇ ਪੱਦਰ ਤੇ ਵਿਦੇਸ਼ਾਂ ਵਿੱਚ ਜਾਂ ਦੇਸ਼ ਦੇ ਬਾਕੀ ਕੌਣਿਆਂ ਚ ਜਵਾਬ ਨਹੀਂ ਦੇ ਰਹੇ ਤੇ ਜਵਾਬ ਕੀ ਹਾਕ ਦੇਣਾ ਸੀ ਤੇ ਆਪਸੀ ਚ ਹੀ ਲੜੇ ਫਿਰਦੇ ਔਰ ਜਵਾਬ ਕੀ ਹਾਕ ਦੇਣਾ ਹੈ ਕਿ ਜਦ ਗੁਰੂ ਵਾਲੀ ਉਹ ਗੱਲ ਸਾਡੇ ਗਲੂੰਜੀ ਮਿੱਟੀ ਪਈ ਹੈ ਜਿਹੜੀ ਗੱਲ ਉਹ ਮਿਟਾਣਾ ਚਾਹੁੰਦੇ ਨੇ ਉਹ ਤੇ ਮਿੱਟੀ ਪਈ ਹੁੰਜੀ ਪਹਿਲੇ ਜੀਂਦੇ ਨੂੰ ਤੇ ਗੋਲੀ ਨਾਲ ਮਾਰਾਂਗੇ ਮੁਰਦੇ ਨੂੰ ਮਾਰਨ ਦੀ ਲੋੜ ਹੀ ਕੀ ਏ ਉਹਨੂੰ ਕੱਟਣ ਦੀ ਕੀ ਲੋੜ ਉਹਨੂੰ ਮਾਰਨ ਦੀ ਕੀ ਲੋੜ ਖੈਰ ਮੁਖਤਸਰ ਰਸ ਕਰਾਂ ਦਿੱਲੀ ਵਿੱਚ ਗੁਰਦੁਆਰਾ ਸਵੀਸਗੰਜ ਸਾਹਿਬ ਵਿੱਚ ਮੈਂ ਗਾਲਬਨ ਜਨਵਰੀ ਦੇ ਮਹੀਨੇ ਸਾਰੀ ਹਾਜ਼ਰੀ ਪਰਦਾ ਹੁੰਦਾ ਹੈ ਮਹੀਨਾ ਉੱਥੇ ਇੱਕ ਸੱਜਣ ਅੱਧ ਕੀ ਉੱਪਰ ਮੇਰੇ ਕਮਰੇ ਚ ਆ ਗਿਆ ਤੇ ਉਹਦਾ ਚਿਹਰਾ ਮੈਂ ਦੇਖ ਲਿਆ ਵੀ ਇਹ ਬਹਿਸ ਦੇ ਮੂੜੇ ਚ ਹੈ ਚਰਚਾ ਦੇ ਮੂੜੇ ਚ ਤੇ ਹੁਣ ਲੰਬੀ ਚੋੜੀ ਗੱਲ ਕਰੇਗਾ ਜ਼ਰੂਰ ਉਹਦਾ ਚਿਹਰੇ ਹੀ ਦੱਸ ਰਿਹਾ ਪਾਵੇਂ ਨੇ ਥਕੇ ਹੋਇਆ ਆਇਆ ਸੀ ਪਰ ਉਹਨੂੰ ਕੁਝ ਅਨਮਤੀ ਆ ਜਾਣ ਕੇ ਮੈਂ ਕਹਿ ਦਿੱਤਾ ਅੱਛਾ ਬਈ ਤੂੰ ਕਹਿ ਕੀ ਵਿਚਾਰਾਂ ਕਹਿਨੀਆਂ ਕਹਿੰਦਾ ਮੇਰਾ ਵੀ ਇਹ ਦ੍ਰਿੜ ਨਿਸ਼ਚੈ ਹੈ ਕਿ ਜੋ ਤੀਰ ਤਲਵਾਰ ਦੀ ਗੱਲ ਕਰੇ ਅਸੀਂ ਉਸ ਨੂੰ ਸੂਰਮਾ ਕਹਿ ਸਕਦੇ ਹਾਂ ਜਿਵੇਂ ਮਹਾਰਾਣਾ ਪ੍ਰਤਾਪ ਹੋਇਆ ਸ਼ੇਵਾ ਜੀ ਮਰੱਠਾ ਹੋਇਆ ਅਸੀਂ ਉਹਨੂੰ ਸੂਰਮਾ ਮੰਨਦੇ ਹਾਂ ਚਲੋ ਗੁਰੂ ਗੋਬਿੰਦ ਸਿੰਘ ਨੂੰ ਵੀ ਮੰਨ ਲੈਂਦੇ ਹਾਂ ਪਰ ਗੁਰੂ ਹੈ ਅਵਤਾਰ ਹੈ ਸੰਤ ਹੈ ਇਸ ਤਰ੍ਹਾਂ ਦੀ ਕੋਈ ਗੱਲ ਪੂਰੀ ਨਹੀਂ ਉਤਰਦੀ ਔਰੇ ਪ੍ਰਚਾਰ ਬੜੇ ਵੱਡੇ ਪੱਧਰ ਤੇ ਮੇਤਨੀ ਅਰਜ਼ ਕਰਦੇ ਆਂ ਔਰ ਉਹਨਾਂ ਨੂੰ ਪਤਾ ਹੈ ਕਿ ਮਾਰਸ਼ਲ ਸਪਿਰਟ ਖਤਮ ਹੋ ਜਾਏਗੀ ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਸਤੀ ਸਿੱਖ ਜਗਤ ਨੂੰ ਕੱਢ ਦੇ। ਉਹਨਾਂ ਨੂੰ ਪਤਾ ਇਸ ਗੱਲ ਦਾ ਇਸ ਗੱਲ ਦਾ ਉਹਨਾਂ ਨੂੰ ਬੋਧ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਤੇ ਉਹਨਿੰਦਾ ਨਹੀਂ ਕਰਦੇ ਪਰ ਗੁਰੂ ਗੋਬਿੰਦ ਸਿੰਘ ਜੀ ਦੀ ਕਰ ਦੇਣਾ। ਦਬੀ ਆਵਾਜ਼ ਵਿੱਚ ਕਰ ਦੇਣਾ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋਲਾ ਦੇ ਇੱਕ ਬਹੁਤ ਵੱਡੇ ਇਜਲਾਸ ਦੇ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹੇਗਾ। ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਇੱਕ ਭੁੱਲਿਆ ਹੋਇਆ ਰਹਿਬਰ ਹੈ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲੇ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆ ਗਏ ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲਓ ਕੌਮ ਦੇ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਕਿ ਮੈਂ ਸਿੱਖ ਮਿਸ਼ਨਰੀ ਹਾਂ ਤੇ ਬਰੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ। ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ। ਪਰ ਗੰਗਾ ਸਿੰਘ ਸਿੱਧੇ ਹੋ ਗਏ ਜੀ ਪੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹੇ ਕਿਉਂ ਨਹੀਂ? ਕਿਤੇ ਕਰਨੀ ਪੈਗੀ। ਵਿਚਾਰ ਤੇ ਕਰਨੀ ਪੈਗੀ। ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ। ਤੋਂ ਗੰਗਾ ਸਿੰਘ ਨੇ ਗੱਲ ਇੱਥੋਂ ਸ਼ੁਰੂ ਕੀਤੀ ਵੀ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ। ਗੀਤਾ ਨੂੰ ਮਾਂ ਕਹਿੰਦੇ ਸਨ। ਮਹਾਤਮਾ ਗਾਂਧੀ ਮਾਹਨੇ ਰਿਹਾ ਤੇ ਜ਼ਿਆਦਾ ਪਾਠ ਪੜ੍ਹਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਾ ਦੇ ਚਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ ਜੇ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਨੇ ਆ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਅਸੀਂ ਬਾਰੋਂ-ਬਾਰੋਂ ਆਜੋ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ। ਉਹ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ। ਖੈਰ ਕਿਧਰੇ ਨਿੰਦਕ ਨੂੰ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝ ਲੈਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ। ਨਹੀਂ ਤੁਹਾਨੂੰ ਇੱਕ ਸਾਵਧਾਨ ਕਰਨ ਰਿਹਾ ਕਿ ਦੇਸ਼ ਦੇ ਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ। ਬਈ ਜਿਹੜੇ ਪੰਜ ਕਿਸੇ ਦੀ ਜ਼ਿਆਦਾ ਨੇ। ਇਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਇਹ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ ਕਰੀਬਨ ਕਰੀਬਨ 35 ਸਾਲ ਤੋਂ ਅਸੀਂ ਮਾਰ ਖਾ ਰਹੇ 35 ਸਾਲ ਐਸਾ ਅਸੀਂ ਦੇਖਦੇ ਹਾਂ ਹੈ ਮੁਕਸਰ ਉਸ ਕਰੀਏ ਗੰਗਾ ਸਿੰਘ ਕਹਿਣ ਲੱਗੇ ਇਹ ਮਾਂ ਹੈ ਨਾ ਥੜੇ ਉਹਨਾਂ ਨੇ ਕਿਹਾ हां ਮੇਰੀ ਮਾਂ ਹੈ ਮੈਂ ਰੋਜ਼ ਮੱਰਾਂ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਂਦਾ ਗੰਗਾ ਸਿੰਘ ਕਹਿਣ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮੈਨਿੰਦਕ ਨਹੀਂ ਇਹ ਕੀੰਤੀ ਗ੍ਰੰਥ ਹੈ ਇਸ ਦੇਸ਼ ਦੀ ਕੀਮਤੀ ਸੋਗਤ ਹੈ ਰਿਸ਼ੀ ਵਿਆਸ ਦੀ ਲਿਖੀ ਹੋਈ ਹੈ ਇਸ ਦੀ ਕਦਰ ਕਰਦੇ ਤੁਸੀਂ ਮਾਂ ਕਹਿੰਦੇ ਹੋ ਇਸ ਦੀ ਵੀ ਕਦਰ ਕਰਦੇ ਹੋ ਪਰ ਜਰਾ ਇਹ ਦਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਕਿਹੜੀ ਥਾਂ ਤੇ ਉਚਾਰਨ ਹੋਈ ਇਤਿਹਾਸ ਦੇਖੋ ਜੀ ਇਸ ਗੱਲ ਨੂੰ ਜਾਣਦੇ ਹੋ ਇਹ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਕੁਰਖਸ਼ੇਤਰ ਅਰਜਨ ਨੇ ధਨਸ਼ ਬਾਨ ਸੁੱਟ ਦਿੱਤਾ ਸੀ ਯੁਦਿਸ਼ਤਰ ਨੇ ਤਲਵਾਰ ਸੁੱਟ ਦਿੱਤੀ ਸੀ ਨਕਲ ਸਾਦੇ ਤੇ ਵੀਸ਼ਮ ਨੇ ਆਪਣੇ ਸ਼ਸਤਰ ਸੁਧ ਲੈ ਪਏ। ਅਰਜੁਨ ਨੇ ਸਿੱਧਾ ਹੀ ਕਹਿ ਦਿੱਤਾ, "ਭਗਵਨ ਅਸੀਂ ਨਹੀਂ ਲੜਨਾ।" "ਬਈ ਕਿਉਂ? ਕਿਉਂ ਨਹੀਂ ਲੜਨਾ?" ਤੋਂ ਅਰਜੁਨ ਕਹਿਣ ਲੱਗਾ, "ਉਹ ਦਰੋਣਾ ਚਾਰਜ, ਮੇਰਾ ਚਚੇਰਾ ਭਰਾ। ਉਹ ਦਰਯੋਧਨ ਮੇਰਾ ਚਚੇਰਾ ਭਰਾ। ਉਹ ਦਰੋਣਾ ਚਾਰਜ ਮੇਰਾ ਗੁਰੂ, ਉਹ ਬੇਸ਼ਮ ਮੇਰਾ ਪਿਤਾਮਾ। ਆਪਣਿਆਂ ਨੂੰ ਮਾਰਾਂ, ਪਿਤਾਮੇ ਨੂੰ ਮਾਰਾਂ, ਗੁਰੂ ਨੂੰ ਮਾਰਾਂ, ਆਪਣੇ ਭਰਾ ਨੂੰ ਮਾਰਾਂ, ਮੈਂ ਨਹੀਂ ਲੜਾਂ। ਹਾਰ ਹੁੰਦੀ ਏ ਤੇ ਹਾਰ ਹੀ ਏ। ਨਹੀਂ ਕੁਝ ਮਿਲਦਾ ਤੇ ਨਾ ਹੀ ਸ। ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ।" ਧਨਿਸ਼ਬਾਨ ਸੁਦਰਿ ਸ੍ਰੀਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਹੈ ਮੰਨਦਾ ਤੇਰੇ ਆਪਣੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਹੈ ਬੜੀ ਪੀੜਾ ਹੋਵੇ ਔਰ ਉਸ ਤੋਂ ਤੜਪਣਾ ਬੜੀ ਹੋਵੇ ਤੀਰਾ ਦੇਣਾ ਪੈ। ਉਹ ਮਵਾਦ ਕੱਢਣੀ ਪੈਂਦੀ ਭਾਵੇਂ ਆਪਣੇ ਜਿਸਮ ਕੱਢਣੀ ਪੈਂਦੀ। ਫੋੜਾ ਭਾਵੇਂ ਆਪਣਾ ਹੈ ਕਾਹ ਨਹੀਂ ਚੀਰਨਾ ਪੈਂਦਾ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਖੋੜੇ ਨੇ ਚੀਰ ਦੇ ਇਹਨਾਂ ਨੂੰ ਕੋਈ ਪਾਪ ਨਹੀਂ ਮਾਰਦੇ ਇਹਨਾਂ ਨੂੰ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰਨਾ। ਕ੍ਰਿਸ਼ਨ ਨੇ ਗੱਲ ਸਮਝਾਈ, ਸਮਝ ਆ ਗਈ। ਸੁੱਤੇ ਹੋਇਆ ਹਨ ਸੁਭਾਵ ਅਰਜਨ ਨੇ ਫਿਰ ਚੁਕਲੇ। ਹਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ। ਔਰ ਕ੍ਰਿਸ਼ਨ ਦੇ ਦੋ ਬੋਲਾ ਕਰਕੇ ਜਦ ਪ੍ਰਿੰਸੀਪਲ ਗੰਗੋ ਰ ਸਿੰਘ ਨੇ ਕਿਹਾ ਕਿ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ। ਤੇ ਮੇਰੀ ਮੈਦਾਨੇ ਜੰਗ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ। ਆਦਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾਲ ਹੁੰਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸੀ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਬੋਲਾ ਹੋਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਦੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਗੁਸਤਾਖੀ ਮਾਂ ਉਹਨਾਂ ਦੀ ਸ਼ਖਸੀਅਤ ਚਲਕਦੀ ਪਈ ਹੋ ਕੀ ਨੇ ਉਹਨਾਂ ਨੇ ਕਹਿ ਦਿੱਤਾ ਪ੍ਰਿੰਸੀਪਲ ਸਾਹਿਬ ਕਿ ਜੰਗ ਨਹੀਂ ਹੋਈ ਇਹ ਅੰਦਰ ਦੀ ਜੰਗ ਦਾ ਜ਼ਿਕਰ ਹੈ ਮਹਾਤਮਾ ਗਾਂਧੀ ਇਹ ਹੀ ਕਹਿੰਦੇ ਹੁੰਦੇ ਸਨ ਹਰ ਥਾਂ ਤੇ ਇਹ جنگ ਨਹੀਂ ਹੋਈ ਇਹ ਅੰਦਰ ਦੀ ਜੰਗ ਦਾ ਜ਼ਿਕਰ ਹੈ ਤੇ ਗੰਗਾ ਸੰਗ ਕਿੱਥੇ ਚੁੰਬ ਕਰਨ ਵਾਲਾ ਸੀ ਕਹਿੰਦੇ ਜੇ ਇਹ ਜੰਗ ਨਹੀਂ ਹੋਈ ਤਾਂ ਫਿਰ ਇਹ ਵੀ ਕਬੂਲ ਕਰੋ ਕ੍ਰਿਸ਼ਨ ਨਹੀਂ ਹੋਵੇ ਕੋਈ ਅੰਦਰ ਦੇ ਕ੍ਰਿਸ਼ਨ ਦੀ ਗੱਲ ਹੈ ਕਿ ਗੀਤਾ ਬਾਹਰ ਨਹੀਂ ਵਿਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਹੈ ਕਹਿੰਦੇ ਨੇ ਇਸ ਤਰ੍ਹਾਂ ਦੀ ਤੋ ਚਾੜਾ ਜਦ ਗੰਗਾ ਸਿੰਘ ਨੇ ਪਾਈਆ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ ਮਾफी ਮੰਗੀ ਵੀ ਮੈਂ ਤੁਹਾਨੂੰ ਬੋਲਦੀ ਮੈਂ ਤਾਂ ਗਲਤੀ ਕੀਤੀ ਮੈਨੂੰ ਉਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਕਿਉਂਕਿ ਗੰਗਾ ਸਿੰਘ ਨੇ ਮਜਬੂਰ ਕਰ ਦਿੱਤਾ ਤੂੰ ਕਬੂਲ ਕਰ ਬਾਾਰਕ੍ਰਿਸ਼ਨ ਨਹੀਂ ਹੋਇਆ ਅੰਦਰ ਹੀ ਬਾਾਰ ਗੀਤਾ ਨਹੀਂ ਉਚਾਰਨ ਹੋਈ ਕੋਈ ਅੰਦਰ ਹੀ ਹੋਈ ਹੈ ਤੇ ਵੀ ਕਬੂਲ ਕਰ ਅਗਰ ਬਾਾਰ ਮਹਾਭਾਰਤ ਨਹੀਂ ਹੋਇਆ ਤਾਂ ਬੜੀ ਕਰਾਰੀ ਝੋਟ ਲੱਗੇ ਮੈਂ ਇਤਨੀ ਅਰਜ਼ ਕਰਦੇ ਹਾਂ ਕਿ ਛੋਟੇ ਰੂਪ ਵਿੱਚ ਵੱਡੇ ਰੂਪ ਵਿੱਚ ਛੋਟੇ ਮਨੁੱਖਾਂ ਦੇ ਰਾਹੀ ਵੱਡੇ ਮਨੁੱਖਾਂ ਦੇ ਰਾਹੀ ਕਾਫੀ ਸਮੇਂ ਤੋਂ ਇਹ ਘੋਲ ਹੈ ਸਾਡੇ ਦੇਸ਼ ਵਿੱਚ ਵੀ ਇਹ ਜੀਮ ਦੀ ਜਗ ਦੀ ਕੌਮ ਹੈ ਸਿਰ ਚੁੱਕਣ ਵਾਲੀ ਕੌਮ ਹੈ ਗੁਰੂਆਂ ਦੀਆਂ ਕੋਈ ਬਰਕਤਾਂ ਨੇ ਕੱਲ ਨੂੰ ਕਿਦਰੇ ਮਾਲਕ ਨਾ ਬਣ ਜਾ ਇਹਨਾਂ ਨੂੰ ਗੁਲਾਮਾਂ ਤੋਂ ਵੀ ਥੱਲੇ ਕਰ ਚੱਲ ਤੇ ਕਦੀ ਕਦੀ ਮੈਨੂੰ ਉਹਨਾਂ ਲੋਕਾਂ ਦੇ ਤਰਸ ਆ ਜਾਂਦਾ ਜਿਨ੍ਹਾਂ ਨੇ ਖਿੜੇ ਮੱਥੇ ਗੁਲਾਮੀ ਕਬੂਲ ਕਰਨੀ ਹੈ ਖਿੜੇ ਮਨ ਖੁਸ਼ੀ ਖੁਸ਼ੀ ਆਪ ਵੀ ਕਹਿ ਦਿੱਤਾ ਵੀ ਠੀਕ ਹੈ ਬਾਲੋ ਹਤਕੜੀਆਂ ਹਤਕੜੀਆਂ ਨੂੰ ਗਹਿਣੇ ਸਮਝ ਲੈ ਤੇ ਜਿਹੜਾ ਹੁਣ ਹਤਕੜੀਆਂ ਨੂੰ ਗਹਿਣਾ ਸਮਝ ਲਵੇ ਤੇ ਉਹਦੀਆਂ ਤੇ ਬੇੜੀਆਂ ਤੋੜਨੀਆਂ ਹੀ ਬੜੀ ਔਖੀ ਗੱਲ ਹੈ ਤੇ ਗਹਿਣਾ ਸਮਝਦਾ ਤੇ ਗਹਿਣਾ ਜਾਣ ਕੇ ਕਈਆਂ ਨੇ ਪਾ ਲਈਆਂ ਖੈਰ